ਜਿਹੜੇ ਵਾਅਦੇ ਕੀਤੇ ਸੀ ਆਮ ਪਾਰਟੀ ਨੇ?
ਸਾਰਾ ਕਰਨ ਡਏ ਆ, ਵਾਅਦੇ ਪੂਰੇ ਹੋਣ ਡਏ ਆ। ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨਾ।
ਨਹੀਂ, ਨਰਿੰਦਰ ਮੋਦੀ, ਰਾਹੁਲ ਗਾਂਧੀ ਬੱਚਾ ਹੈ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਹਰ ਪਾਰਟੀ ਆਪਣੇ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੀ ਹੈ, ਲੇਕਿਨ ਲੋਕ ਇਸ ਵਾਰੀ ਕੀ ਚਾਹੁੰਦੇ ਆ, ਲੋਕ ਇਸ ਵਾਰੀ ਕਿਸ ਦੀ ਸਰਕਾਰ ਬਣਾਉਣਗੇ, ਇਹ ਜਾਣਨ ਲਈ ਅੱਜ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਪੁੱਜੇ ਹਾਂ, ਜਿੱਥੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਲੋਕ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਲਈ ਇਸ ਜਗ੍ਹਾ ਤੇ ਪੁੱਜਦੇ ਆ ਤੇ ਬੱਸਾਂ ਦੇ ਰਾਹੀਂ ਸਫ਼ਰ ਕਰਦੇ ਆ। ਸੋ ਲੋਕ ਇਸ ਵਾਰੀ ਕੀ ਚਾਹੁੰਦੇ ਆ, ਲੋਕਾਂ ਦਾ ਮਿਜ਼ਾਜ ਕੀ ਹੈ, ਲੋਕ ਕਿਸ ਦੀ ਸਰਕਾਰ ਬਣਾਉਣਾ ਚਾਹੁੰਦੇ ਆ, ਇਹ ਜਾਣਨ ਲਈ ਅਸੀਂ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਭਰ ਦੇ ਲੋਕ ਇਸ ਜਗ੍ਹਾ ਤੇ ਪੁੱਜੇ ਆ ਤੇ ਲੋਕ ਕੀ ਚਾਹੁੰਦੇ ਆ। ਭਾਜੀ, ਲੋਕ ਸਭਾ ਚੋਣ ਹੈ, ਕੀ ਚਾਹੁੰਦੇ ਤੁਸੀਂ, ਕੀ ਹੋਣਾ ਚਾਹੀਦਾ ਇਸ ਵਾਰੀ?
ਅਸੀਂ ਤੇ ਇਹੀ ਚਾਹੁੰਦੇ ਆ ਕਿ ਜਿਹੜੀ ਵੀ ਆਵੇ ਸਰਕਾਰ, ਇਹ ਕੋਈ ਚੱਜ ਦਾ ਕੰਮ ਕਰਨ ਵਾਸਤੇ ਆਵੇ।
ਕੀ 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 ਕੰਮ?
ਮੰਨ ਲਓ ਜਿਹੜਾ ਕੋਈ ਮੰਨ ਲਓ ਕੋਈ ਵੀ ਕੰਮ ਆ, ਕੋਈ ਲੋਕਾਂ ਦੇ ਭਲੇ ਵਾਸਤੇ ਕਰਨ। ਜਿਹੜੀ ਵੀ ਸਰਕਾਰ ਆਵੇ, ਲੋਕਾਂ ਦੇ ਭਲੇ ਵਾਸਤੇ ਕੰਮ ਕਰਨ, ਕੋਈ ਵੀ ਆ।
ਤੋਂ ਲੋਕਾਂ ਦੇ ਭਲੇ ਵਾਸਤੇ। ਭਾਜੀ, ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਲੋਕ ਸਭਾ ਚੋਣਾਂ 'ਚ?
ਲੋਕ ਸਭਾ ਚੋਣਾਂ ਚਾਹੀਦਾ ਕਿ ਮੰਨ ਲਾ ਹੁਣ ਝਾੜੂ ਵਾਲੇ ਆਏ ਆ, 2-2.5 ਸਾਲ ਹੋ ਗਏ ਆ, ਟਾਈਮ ਦੋ, ਮੌਕਾ ਦੋ, ਬਣਾਓ ਐਮਪੀ। ਕੋਈ ਸੋਚਣ, ਆਪਣੇ ਪੰਜਾਬ ਦਾ ਸੋਚਣ। ਕਾਂਗਰਸ ਅਕਾਲੀਆਂ ਨੇ ਆਪਾਂ ਨੂੰ ਕੀ ਦਿੱਤਾ ਅੱਗੇ? 25-30 ਸਾਲ ਰਾਜ ਕੀਤਾ ਹੀ ਆ। ਮੌਕਾ ਦੋ ਇਹਨਾਂ ਨੂੰ, ਬਣਾਓ ਐਮਪੀ ਇਹਨਾਂ ਦੇ, ਉਹ ਆਵਾਜ਼ ਤੇ ਚੁੱਕੂ ਆਪਣੀ ਸੰਸਦ 'ਚ।
ਭਾਜੀ, ਕੀ ਚਾਹੁੰਦੇ ਹੋ, ਲੋਕ ਸਭਾ ਚੋਣਾਂ ਦੇ ਵਿੱਚ ਕੀ ਹੋਣਾ ਚਾਹੀਦਾ? ਉਮੀਦਵਾਰ ਕਿਹੜਾ ਉਮੀਦਵਾਰ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਸਹੀ ਹੋਏਗਾ, ਕਿਹੜੀ ਪਾਰਟੀ ਦਾ?
ਕਾਂਗਰਸ ਪਾਰਟੀ ਦਾ। ਆਮ ਪਾਰਟੀ ਨੇ ਕੋਈ ਕੀਤਾ ਹੀ ਨਹੀਂ, ਤੁਹਾਨੂੰ ਪਤਾ ਹੀ ਆ ਕੀ ਹੋਣ ਡਿਆ ਵਾ, ਦੱਸੋ ਮੈਨੂੰ।
ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਜਿਹੜੇ ਪੰਜਾਬ
ਨਿਭਾਏ? ਕਿਹੜੇ ਨਿਭਾਏ ਦੱਸੋ, ਦੱਸੋ ਕਿਹੜੇ ਨਿਭਾਏ ਪਾਦੇ? ਇੱਕ ਵੀ ਵਾਰਾ ਨਿਭਾਇਆ ਕਿਸੇ ਨੇ?
ਕਿਹੜਾ ਪਹਿਲ ਦੇ ਆਧਾਰ ਤੇ ਕੀ ਲੱਗਦਾ ਕਿ ਜਿਹੜਾ ਵੀ ਉਮੀਦਵਾਰ ਹੋਏ, ਕਿਹੜਾ ਕੰਮ ਹੋਣਾ ਚਾਹੀਦਾ?
ਪਹਿਲ ਦੀ ਆਧਾਰ ਤੇ ਕਾਂਗਰਸ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਕਾਂਗਰਸ ਹੋਣੀ ਚਾਹੀਦੀ। ਆਂਦੇ ਆਂਦੇ ਆ। ਕਾਂਗਰਸ ਕੰਮ ਵੀ ਕੀਤੇ ਆ, ਸਭ ਕੁਝ ਹੋਇਆ ਵਾ।
ਭਾਜੀ, ਤੁਸੀਂ ਕੀ ਚਾਹੁੰਦੇ, ਕੀ ਹੋਣਾ ਚਾਹੀਦਾ?
ਕਿਹਦੇ ਮੁੱਦੇ ਤੇ ਗੱਲ ਕਰਨੀ ਤੁਸੀਂ?
ਲੋਕ ਸਭਾ ਚੋਣਾਂ 'ਚ ਕੀ ਲੱਗਦਾ ਕਿ ਕਿਹੜੇ ਉਮੀਦਵਾਰ ਤੇ ਲੋਕ ਆਪਣਾ ਭਰੋਸਾ ਜਤਾਉਣਗੇ?
ਉਮੀਦਵਾਰ ਤੇ ਸਰ ਜਿਹਦਾ ਜਨਤਾ ਦਾ ਫਾਇਦਾ ਹੋਏ ਉਹੀ ਆਉਣਾ ਚਾਹੀਦਾ ਜੀ, ਜਿਹਦਾ ਜਿਹਦਾ ਫਾਇਦਾ ਹੋਵੇ, ਕਿਉਂਕਿ ਜੇ ਮੰਨ ਲਓ ਸਾਰਿਆਂ ਦਾ ਫਾਇਦਾ ਉਹਨੂੰ ਆਪਾਂ ਉਹਨੂੰ ਹੀ ਚੁਣਨਾ ਵਾ। ਆਪਾਂ ਗਲਤ ਬੰਦੇ
ਕੀ ਲੱਗਦਾ ਕਿ ਕਿਹੜਾ ਉਮੀਦਵਾਰ ਹੈਗਾ ਵਾ ਜਿਹੜਾ ਜਨਤਾ ਦੀ ਗੱਲ ਕਰ ਸਕਦਾ, ਪੰਜਾਬ ਦੀ ਗੱਲ ਕਰ ਸਕਦਾ, ਪੰਜਾਬ ਦੇ ਮੁੱਦੇ ਸੰਸਦ ਵਿੱਚ ਚੁੱਕ ਸਕਦਾ?
ਉਹ ਸਰ, ਇਹਦੇ ਤੇ ਆਪਾਂ ਕਹਿ ਨਹੀਂ ਸਕਦੇ, ਪਹਿਲਾਂ ਤਾਂ ਕਿਸੇ ਨੇ ਕੀਤੀ ਨਹੀਂ ਸੀ ਜਿਹਦਾ ਨਾਂ ਲੈ ਲਈਏ ਵਿਆਹ ਕਰ ਸਕਦਾ। ਇਹ ਜਿਹੜਾ ਵੀ ਹੁੰਦਾ ਵਾ, ਬਸ ਇਹ ਸਾਰਾ ਫੇਕ ਹੀ ਹੋ ਜਾਂਦਾ ਕੰਮ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ ਲੋਕਾਂ ਕੋਲ, ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਲੱਗਦਾ ਭਾਜੀ, ਲੋਕ ਸਭਾ ਚੋਣ ਹੈ, ਕੀ ਹੋਣਾ ਚਾਹੀਦਾ?
ਲੋਕ ਸਭਾ ਚੋਣਾਂ 'ਚ ਇਹੋ ਹੀ ਹੋਣਾ ਚਾਹੀਦਾ ਕਿ ਵਧੀਆ ਢੰਗ ਨਾਲ ਹੋਣੀਆਂ ਚਾਹੀਦੀਆਂ, ਔਰ ਜਿਹਦੇ 'ਚ ਲੋਕਾਂ ਨੂੰ ਆਪਾਂ ਉਹ ਚੁਣੀਏ ਬੰਦਾ ਜਿਹਦੇ 'ਚ ਲੋਕਾਂ ਨੂੰ ਫਾਇਦਾ ਵੀ ਹੋਵੇ, ਸਾਰਿਆਂ ਦਾ ਧਿਆਨ ਵੀ ਰੱਖ ਸਕੇ ਤੇ ਆਪਾਂ ਲੋਕਾਂ ਦੀ ਮਤਲਬ ਕਿ ਦੇਖਭਾਲ ਉਹ ਕਰ ਸਕੇ, ਸੜਕਾਂ ਵਗੈਰਾ ਰਿਪੇਅਰ ਕਰਵਾ ਸਕੇ, ਜਿਹੜਾ ਲੋਕਾਂ ਦੇ ਕੰਮਕਾਜ ਹੈ ਉਹ ਸਾਰਾ ਕੁਝ ਠੀਕ ਕਰਵਾ ਸਕੇ। ਜਿਸ ਤਰ੍ਹਾਂ ਕਿ ਹੁਣ ਬੱਸ ਸਟੈਂਡ ਦੀਆਂ ਸੜਕਾਂ ਵਗੈਰਾ ਬਿਲਕੁਲ ਬਾਹਰ ਜਾਂਦੀਆਂ ਬੱਸਾਂ, ਜਿਸ ਤਰ੍ਹਾਂ ਉਹ ਖੱਡੇ ਬਣੇ ਹੋਏ ਆ, ਜਿਸ ਤਰ੍ਹਾਂ ਬਾਰਿਸ਼ ਵਗੈਰਾ ਹੋ ਜਾਂਦੀ ਹੈ, ਉਹ ਪਾਣੀ ਵਗੈਰਾ ਇਕੱਠਾ ਹੋ ਜਾਂਦਾ, ਉਹਦੇ ਨਾਲ ਸਾਰਾ ਮਤਲਬ ਕਿ ਲੋਕਾਂ ਦਾ ਨੁਕਸਾਨ ਹੁੰਦਾ ਹੈ। ਤੇ ਇਸ ਕਰਕੇ ਆਪਾਂ ਉਹ ਸਰਕਾਰ ਚੁਣੀਏ ਜਿਹੜਾ ਸਾਰਿਆਂ ਦਾ ਭਲਾ ਕਰ ਸਕੇ।
ਕੀ ਲੱਗਦਾ ਹੈ, ਰਾਹੁਲ ਗਾਂਧੀ ਕਿ ਮੋਦੀ?
ਇਹ ਉਸ ਬਾਰੇ ਕੋਈ ਕਮੈਂਟ ਨਹੀਂ।
ਹਾਂਜੀ।
ਨੋ ਕਮੈਂਟਸ।
ਵੈਸੇ ਤੁਹਾਨੂੰ ਕੀ ਲੱਗਦਾ, ਲੋਕ ਸਭਾ ਚੋਣਾਂ ਦੇ ਵਿੱਚ ਕਿਹੋ ਜਿਹਾ ਉਮੀਦਵਾਰ ਚਾਹੀਦਾ?
ਉਮੀਦਵਾਰ ਉਹੀ ਹੋਏ ਜਿਹੜਾ ਲੋਕਾਂ ਦਾ ਭਲਾ ਕਰੇ। ਬਸ ਇਹ ਕਿੰਨੀ ਵਾਰੀ ਸਭ ਆਂਦੀਆਂ, ਨਵੀਆਂ ਸਰਕਾਰਾਂ ਆਂਦੀਆਂ, ਹਰ ਸਰਕਾਰ ਵਾਅਦੇ ਤੇ ਬੜੇ ਕਰਦੀ ਹੈ ਪਰ ਪੂਰਾ ਕੋਈ ਨਹੀਂ ਕਰਦੀ।
ਕਿੰਨੇ ਵਾਅਦੇ ਹੁਣ ਤੱਕ ਪੂਰੇ ਕੀਤੇ ਕਿਹੜੀ ਪਾਰਟੀ ਨੇ?
ਨੋ ਕਮੈਂਟਸ।
ਕੌਣ ਤੁਹਾਡੀ ਆਵਾਜ਼ ਸੰਸਦ ਵਿੱਚ ਚੁੱਕ ਸਕਦਾ?
ਪਤਾ ਨਹੀਂ ਸਾਰਾ ਜੀ, ਸਾਡਾ ਪਹਿਲੇ ਮਾਈਂਡ ਬਹੁਤ ਦਿੱਤਾ।
ਹਾਂਜੀ।
ਇਸ ਬਾਰੇ
ਲੋਕ ਸਭਾ ਚੋਣਾਂ 'ਚ ਤੁਹਾਡੀ ਆਵਾਜ਼ ਕੌਣ ਚੁੱਕ ਸਕਦਾ? ਕੀ ਲੱਗਦਾ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਬੀਜੇਪੀ ਦਾ।
ਹਾਂਜੀ ਭਾਜੀ, ਕੀ ਲੱਗਦਾ ਸਰ, ਲੋਕ ਸਭਾ ਚੋਣਾਂ ਦੇ ਵਿੱਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਤੁਹਾਡੀ ਆਵਾਜ਼ ਸੰਸਦ ਵਿੱਚ ਚੁੱਕ ਸਕੇ?
ਉਹ ਜਿਹੜਾ ਗਰੀਬੀ ਦੂਰ ਕਰੇ, ਜਿਹੜਾ ਕਾਮਨ ਮੈਨ ਨੂੰ ਦੇ ਸਕੇ, ਉਹਨਾਂ ਦੀ ਲਾਈਫ ਚੰਗੀ ਕਰ ਸਕੇ, ਉਹ ਜਿਹੜਾ ਝੂਠੇ ਵਾਅਦੇ ਨਾ ਕਰੇ, ਉਹ ਵਾਲਾ।
ਨਰਿੰਦਰ ਮੋਦੀ, ਰਾਹੁਲ ਗਾਂਧੀ?
ਨਰਿੰਦਰ ਮੋਦੀ।
ਸੋ ਰਲਿਆ ਮਿਲਿਆ ਜ਼ਰੂਰ ਜਵਾਬ ਲੋਕਾਂ ਦੇ ਆ ਰਹੇ ਹੈ। ਕੋਈ ਕਹਿੰਦਾ ਹੈ ਕਾਂਗਰਸ ਦਾ ਉਮੀਦਵਾਰ ਹੋਣਾ ਚਾਹੀਦਾ, ਕੋਈ ਕਹਿੰਦਾ ਭਾਜਪਾ ਦਾ ਤੇ ਕੋਈ ਕਹਿੰਦਾ ਆਮ ਆਦਮੀ ਪਾਰਟੀ ਦਾ। ਪਾਪਾ ਜੀ, ਲੋਕ ਸਭਾ ਚੋਣਾਂ ਦੇ ਵਿੱਚ ਕੀ ਲੱਗਦਾ ਹੈ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ, ਕਿਹਨੂੰ ਵੋਟ ਪਾਓਗੇ?
ਆਮ ਪਾਰਟੀ ਨੂੰ। ਆਮ ਪਾਰਟੀ ਦੀ ਜਿੱਤ ਜਿੱਤ ਆ।
ਜਿਹੜੇ ਵਾਅਦੇ ਕੀਤੇ ਸੀ ਆਮ ਪਾਰਟੀ ਨੇ?
ਸਾਰਾ ਕਰਨ ਡਏ ਆ, ਵਾਅਦੇ ਪੂਰੇ ਹੋਣ ਡਏ ਆ। ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨਾ, ਉਹ ਇਸ ਕਰਕੇ ਆਂਦੇ ਆ ਵੀ ਵਿਰੋਧੀ ਪਾਰਟੀਆਂ ਇਹ ਬਦਨਾਮ ਕਰਦੀਆਂ ਵਾ। ਆਮ ਪਾਰਟੀ ਜਿੱਤਿਆ।
ਕਿੱਥੋਂ ਆਏ ਤੁਸੀਂ?
ਆਪਾਂ ਅੰਮ੍ਰਿਤਸਰ ਤੋਂ ਹੀ ਆ।
ਸੋ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਕਿਹੜੀ ਪਾਰਟੀ ਨੂੰ ਕਹਿੰਦੇ ਹੋ ਕਿ ਤੁਸੀਂ ਹਾਂ ਇਹ ਉਮੀਦਵਾਰ ਹੋਣਾ ਚਾਹੀਦਾ?
ਪਾਰਟੀ ਕੋਈ ਹੋਵੇ, ਪਾਰਟੀ ਉਹ ਜਿਹੜੀ ਕੰਮ ਆਵੇ, ਜਿਹੜੀ ਕੰਮ ਆਵੇ, ਲੋਕਾਂ ਦੀ ਸੇਵਾ ਕਰੇ, ਹਾਕਮ ਨਾਲ ਨਹੀਂ ਹੋਵੇ, ਕਦੀ ਸ਼ਰਾਬ ਘਟਾ ਦੇ ਅੰਦਰ, ਕਦੀ ਕਿਸੇ ਅੰਦਰ, ਉਹ ਨਹੀਂ ਪਾਰਟੀ ਹੁੰਦੀ।
ਹੁਣ ਤੱਕ ਕੀ ਲੱਗਦਾ ਕਿ ਕਿਹੜੇ ਉਮੀਦਵਾਰ ਜਾਂ ਕਿਹੜੀ ਪਾਰਟੀ ਨੇ ਪੰਜਾਬ ਦੇ ਬਾਰੇ ਸੋਚਿਆ?
ਪਾਰਟੀਆਂ ਸਾਰੀਆਂ ਸੋਚਦੀਆਂ, ਪਰ ਸਾਰੀਆਂ ਸੋਚਦੀਆਂ ਆਪਣੇ ਬਾਰੇ ਹੀ, ਕੋਈ ਕਿਸੇ ਬਾਰੇ ਨਹੀਂ ਸੋਚਦਾ। ਆਪਣੀ ਵੋਟਾਂ ਨੂੰ, ਆਪਣੀ ਸੀਟਾਂ ਨੂੰ ਲਾਉਂਦੇ ਆ, ਆਪਣੀ ਕੁਰਸੀ ਨੂੰ ਕਰਦੇ ਆ, ਬਾਕੀ ਲੋਕਾਂ ਦਾ ਕੁਛ ਨਹੀਂ, ਆਪਣੀ ਕਰਨੀ, ਆਪਣੀ ਖਾਣੀ।
ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਨਹੀਂ, ਨਰਿੰਦਰ ਮੋਦੀ, ਰਾਹੁਲ ਗਾਂਧੀ ਬੱਚਾ ਹੈ।
ਕਿੱਥੋਂ ਆਏ ਤੁਸੀਂ?
ਅਸੀਂ ਤਾਂ ਅੰਮ੍ਰਿਤਸਰ ਇੱਥੋਂ ਹੀ।
ਪਾਪਾ ਜੀ, ਕੀ ਲੱਗਦਾ ਹੈ, ਲੋਕ ਸਭਾ ਚੋਣਾਂ ਦੇ ਵਿੱਚ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਨਰਿੰਦਰ ਸਿੰਘ ਮੋਦੀ ਆਏਗਾ। ਹਾਂ।
ਕਿੱਥੋਂ ਆਏ ਤੁਸੀਂ?
ਕਲਾਨੌਰ ਤੋਂ।
ਕੀ ਲੱਗਦਾ ਕਿ ਤੁਹਾਡੇ ਵੀ ਉੱਥੇ ਭਾਜਪਾ ਦੇ ਉਮੀਦਵਾਰ ਖੜੇ ਆ, ਕਾਂਗਰਸ ਦੇ, ਅਕਾਲੀ ਦਲ ਦੇ, ਕੀ ਲੱਗਦਾ ਕਿ ਕਿਹਦੇ ਤੇ ਭਰੋਸਾ ਜਤਾਓਗੇ ਇਸ ਵਾਰੀ?
ਸੁਨੀਲ ਜਾਖੜ ਦੇ। ਸੁਨੀਲ ਜਾਖੜ ਖਲੋਤੇ ਆ, ਉਹਨਾਂ ਤੋਂ ਜਿਤਾਵਾਂਗੇ। ਹਾਂਜੀ।
ਸੋ ਆਹ ਲੋਕ ਹੈ, ਹਾਲਾਂਕਿ ਰਲਿਆ ਮਿਲਿਆ ਜਵਾਬ ਲੋਕਾਂ ਦਾ ਜ਼ਰੂਰ ਮਿਲ ਰਿਹਾ ਹੈ। ਕਿਸੇ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਉਣਗੇ, ਕੋਈ ਕਹਿੰਦਾ ਭਾਜਪਾ ਤੇ, ਕੋਈ ਕਹਿੰਦਾ ਕਾਂਗਰਸ ਤੇ, ਲੇਕਿਨ ਜ਼ਿਆਦਾਤਰ ਲੋਕਾਂ ਦਾ ਇਹ ਜ਼ਰੂਰ ਕਹਿਣਾ ਹੈ ਕਿ ਉਮੀਦਵਾਰ ਕੋਈ ਵੀ ਆਏ, ਲੇਕਿਨ ਪੰਜਾਬ ਦੇ ਬਾਰੇ ਸੋਚੇ, ਪੰਜਾਬ ਦੀ ਗਰੀਬੀ ਦੂਰ ਕਰੇ, ਨਸ਼ਾ ਦੂਰ ਕਰੇ ਤੇ ਸਭ ਤੋਂ ਵੱਡਾ ਬੇਰੋਜ਼ਗਾਰੀ ਦੂਰ ਹੋਣੀ ਚਾਹੀਦੀ। ਅਮਿਤ ਸ਼ਰਮਾ, Punjab Tak, Amritsar.